ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਸਨਮਾਨ ਲਈ ਜੀਣਾ ਬਣਦਾ ਨਹੀਂ, ਇਦਾਂ ਦੀਆਂ ਸਰਕਾਰਾਂ ਨੂੰ ਔਖਾ।
ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਭਗਤ ਆ ਜੀ।
ਟਾਈਮ ਆਪਾਂ ਆ ਗਏ।
ਤੇ ਅੱਜ ਜਿਹੜਾ ਅੱਜ ਅਸੀਂ ਮੰਗ ਪੱਤਰ ਦੇਣ ਆਏ ਆ ਡੀਸੀ ਸਾਹਿਬ ਦੇ ਰਾਹੀਂ ਰਾਸ਼ਟਰਪਤੀ ਦੇ ਨਾਂ ਤੇ, ਅਮਿਤ ਸ਼ਾਹ ਨੇ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਟਿੱਪਣੀ ਕੀਤੀ ਹੈ, ਉਹ ਬਹੁਤ ਹੀ ਅਤਿ ਨਿੰਦਣਯੋਗ ਹੈ। ਜੇਕਰ ਬਾਬਾ ਸਾਹਿਬ ਸੰਵਿਧਾਨ ਨਾ ਲਿਖਦੇ ਤੇ ਮੇਰੇ ਖਿਆਲ 'ਚ ਵੀ ਅਮਿਤ ਸ਼ਾਹ ਵੀ ਜਿਹੜਾ ਗ੍ਰਹਿ ਮੰਤਰੀ ਦੀ ਕੁਰਸੀ ਤੇ ਨਾ ਬਹਿੰਦੇ। ਸਾਡੀ ਬਹੁਜਨ ਸਮਾਜ ਪਾਰਟੀ ਦੀ ਮੰਗ ਹੈ ਕਿ ਇਹਦੇ ਵਿਰੁੱਧ ਜਿਸ ਤਰ੍ਹਾਂ ਦੂਜਿਆਂ ਲੋਕਾਂ ਦੇ ਵਿਰੁੱਧ ਜਿਹੜੀ ਆ ਕਾਰਵਾਈ ਹੁੰਦੀ ਹੈ, ਇਹਦੇ ਵਿਰੁੱਧ ਵੀ ਕਾਰਵਾਈ ਹੋਵੇ, ਇਹਦੇ ਵਿਰੁੱਧ ਵੀ ਜਿਹੜਾ ਉਹ NSA ਲਾ ਕੇ ਇਹਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਅੱਜ ਜੋ ਅਸੀਂ ਭੈਣ ਕੁਮਾਰੀ ਮਾਇਆਵਤੀ ਦੇ ਹੁਕਮਾਂ ਦੇ ਮੁਤਾਬਕ ਅਸੀਂ ਅੱਜ ਪ੍ਰੋਟੈਸਟ ਕੀਤਾ, ਜੇਕਰ ਲੋੜ ਪਈ ਤੇ ਭੈਣ ਜੀ ਦੇ ਹੁਕਮ ਦੇ ਅਨੁਸਾਰ ਪੂਰੀ BJP ਦਾ ਵੀ ਪੁਤਲਾ ਫੂਕਣਾ ਪਿਆ ਤੇ ਉਹ ਵੀ ਫੂਕਾਂਗੇ। ਇਸ ਕਰਕੇ ਜੋ ਸਾਨੂੰ ਅਧਿਕਾਰ ਜਿਹੜੇ ਆ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਦਿੱਤੇ ਆ। ਅੰਬਰ ਨਾ ਹੁੰਦਾ, ਇਹ ਤਾਰੇ ਨਾ ਹੁੰਦੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨਾ ਹੁੰਦਾ, ਅੱਜ ਅਸੀਂ ਸਾਰੇ ਨਾ ਹੁੰਦੇ। ਇਹ ਸਿਰਫ ਤੇ ਸਿਰਫ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਬਦੌਲਤ ਹੈ। ਸਾਡਾ ਹੋਰ ਕੋਈ ਗੁਰੂ ਨਹੀਂ। ਸਾਡਾ ਜੇ ਗੁਰੂ ਹੈ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਗੁਰੂ ਹੈ। ਰਹਿੰਦੀ ਦੁਨੀਆ ਤੱਕ ਬਾਬਾ ਸਾਹਿਬ ਦਾ ਨਾਂ ਅਸੀਂ ਲੈ ਕੇ ਰਹਿੰਦੇ ਰਵਾਂਗੇ ਔਰ ਉਹਦੇ ਦਿੱਤੇ ਸੰਵਿਧਾਨ ਦੇ ਨਾਲ ਹੀ ਅਸੀਂ ਜਿਹੜੀ ਆ ਅੱਜ ਨੌਕਰੀਆਂ ਵੀ ਕੀਤੀਆਂ, ਅੱਜ ਅਸੀਂ ਸਿਆਸਤ ਵੀ ਕਰ ਰਹੇ ਹਾਂ। ਇਹ ਸਿਰਫ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਹੈ, ਕਿਸੇ ਹੋਰ ਦੀ ਨਹੀਂ।
ਪਹਿਰਾ ਦਿਆਂਗੇ ਠੋਕ ਕੇ। ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅੱਜ ਅਸੀਂ ਇੱਥੋਂ ਅੰਮ੍ਰਿਤਸਰ ਤੋਂ ਅੱਜ ਡੀਸੀ ਦੇ ਰਾਹੀਂ ਮੰਗ ਪੱਤਰ ਦੇਣ ਲੱਗੇ ਹਾਂ। ਜੇਕਰ ਇਹਦੇ ਤੇ ਕੋਈ ਕਾਰਵਾਈ ਨਾ
सूरज चांद रहेगा,
ਜੇਕਰ ਕੋਈ खुदा तेरी मस्जिद पे फरियाद करते हैं, सदा खुश रखना उसे, जो बाबा साहब डॉक्टर भीमराव अंबेडकर को याद करते हैं। ਜੈ ਭੀਮ,
ਜੈ ਭਾਰਤ।
ਕਿ ਜਿਹੜਾ ਭਾਰਤ ਦੇਸ਼ ਹੈ ਸਾਡਾ, ਸੰਵਿਧਾਨ ਦੇ ਕਾਰਨ ਚੱਲਦਾ ਪਿਆ ਵਾ। ਜਿਹੜਾ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਦੁਨੀਆ ਦਾ ਸਭ ਤੋਂ ਵਧੀਆ ਸੰਵਿਧਾਨ ਅਗਰ ਲਿਖਿਆ ਗਿਆ ਤਾਂ ਭਾਰਤ ਦੇਸ਼ ਦਾ ਸੰਵਿਧਾਨ ਹੈ। ਤੇ ਸਭ ਤੋਂ ਵਿਦਵਾਨ ਅਗਰ ਹੋਏ ਨੇ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਹੋਏ ਨੇ। ਤੇ ਜੇ ਉਹਨਾਂ ਨੇ ਸੰਵਿਧਾਨ ਲਿਖਿਆ ਵਾ, ਉਹਨਾਂ ਦੀ ਸ਼ਪਥ ਲੈ ਕੇ ਅਸੀਂ ਆਪਣਾ ਅਹੁਦਿਆਂ ਤੇ ਆਪਾਂ ਬਹਿੰਦੇ ਆ, ਭਾਵੇਂ ਉਹ ਸਰਪੰਚ ਹੋਵੇ, ਐਮਐਲਏ ਹੋਵੇ, ਐਮਪੀ ਹੋਵੇ ਜਾਂ ਪ੍ਰਧਾਨ ਮੰਤਰੀ, ਭਾਵੇਂ ਰਾਸ਼ਟਰਪਤੀ ਹੋਵੇ, ਠੀਕ ਹੈ ਨਾ, ਸਾਰੇ ਸ਼ਪਥ ਲੈ ਕੇ ਆਪਣੀ ਕੁਰਸੀ ਤੇ ਵਿਰਾਜਮਾਨ ਹੁੰਦੇ ਨੇ। ਤੇ ਉਸੇ ਸੰਵਿਧਾਨ ਦੀ ਆਪਾਂ ਉਲੰਘਣਾ ਕਰ ਰਹੇ ਹਾਂ। ਜਿਹੜਾ ਇਸ ਦੇਸ਼ ਦਾ ਸੰਵਿਧਾਨ ਜਿਹਨੇ ਲਿਖਿਆ ਵਾ, ਉਹਨਾਂ ਦੇ ਪ੍ਰਤੀ ਵੇਖ ਲਓ ਮਾਨਸਿਕਤਾ ਇਹਨਾਂ ਦੀ ਬੀਜੇਪੀ ਵਾਲਿਆਂ ਦੀ, ਕਿਉਂਕਿ ਕਦੀ ਨਾ ਕਦੀ ਦਿਲਾਂ ਦੇ ਵਿੱਚੋਂ ਜਿਹੜੀ ਭੜਾਸ ਹੁੰਦੀ ਨਿਕਲ ਜਾਂਦੀ ਹੈ। ਤੇ ਇਹਨਾਂ ਦੇ ਦਿਲਾਂ ਦੇ ਵਿੱਚ ਜਿਹੜਾ ਕਿ ਗਰੀਬਾਂ ਦੇ ਪ੍ਰਤੀ ਕੋਈ ਪ੍ਰੇਮ ਪਿਆਰ ਨਹੀਂ ਹੈ। ਜਦੋਂ ਵੋਟਾਂ ਦੀ ਲੋੜ ਹੁੰਦੀ ਹੈ, ਇਹ ਸਾਡੇ ਸਮਾਜ ਕੋਲ ਆਉਂਦੇ ਨੇ, ਉਹਨਾਂ ਦੇ ਪੈਰੀਂ ਵੀ ਪੈਂਦੇ ਨੇ, ਸਭ ਕੁਝ ਕਰਦੇ ਨੇ। ਲੇਕਿਨ ਅੱਜ ਇਹਨਾਂ ਦੀ ਮਾਨਸਿਕਤਾ ਵੇਖੋ। ਇੱਕ ਮੈਂ ਹੋਰ ਗੱਲ ਦੱਸਾਂਗਾ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਅਗਰ ਸੰਵਿਧਾਨ ਨਾ ਲਿਖਦੇ, ਅਗਰ ਹਿੰਦੂ ਕੋਡ ਬਿੱਲ ਪਾਸ ਨਾ ਹੁੰਦਾ, ਤੇ ਇਹਨਾਂ ਦੀਆਂ ਜਿਹੜੀਆਂ ਮਾਵਾਂ ਭੈਣਾਂ, ਸਾਰੇ ਬਹੁਜਨ ਸਮਾਜ, ਮਤਲਬ ਪੂਰੇ ਦੇਸ਼ ਦੀ ਜਿਹੜੀ ਨਾਰੀ ਆ ਸਾਡੀ, ਜੇ ਬਰਾਬਰਤਾ ਦਾ ਅਧਿਕਾਰ ਪੁਰਸ਼ਾਂ ਦੇ ਬਰਾਬਰ ਦਿੱਤਾ ਤੇ ਸਾਡੇ ਦੇਸ਼ ਦੇ ਸੰਵਿਧਾਨ ਨੇ ਦਿੱਤਾ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ ਦਿੱਤਾ ਵਾ। ਅੱਜ ਵੇਖੋ, ਅੰਮ੍ਰਿਤਸਰ ਦੇ ਵਿੱਚ ਕੌਂਸਲਰ ਦੇ ਇਲੈਕਸ਼ਨ ਹੋਏ ਨੇ, 50% ਸੀਟਾਂ ਜਿਹੜੀਆਂ ਸਾਡੀਆਂ ਭੈਣਾਂ, ਮਾਵਾਂ ਭੈਣਾਂ ਨੂੰ ਮਿਲੀਆਂ ਨੇ। ਸਾਡੇ ਜਿਹੜੇ ਅੰਮ੍ਰਿਤਸਰ ਸ਼ਹਿਰ ਦੀ ਭਾਵੇਂ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਹੋਈ ਹੈ, 50% ਕੋਟਾ ਉਹਨਾਂ ਨੂੰ ਮਿਲਿਆ ਵਾ। ਉਹ ਮਿਲਿਆ ਤਾਂ ਸੰਵਿਧਾਨ ਦੀ ਬਦੌਲਤ ਹੈ, ਕਿਉਂਕਿ ਜੇ ਆਪਾਂ ਹਿੰਦੂ ਗ੍ਰੰਥਾਂ ਦੇ ਹਿਸਾਬ ਨਾਲ ਚੱਲੀਏ, ਜੇ ਪਿਛਲਾ ਗ੍ਰੰਥ ਵੇਖੀਏ, ਜਦੋਂ ਉਹਦਾ ਪਤੀ ਮਰ ਜਾਂਦਾ ਸੀ ਤਾਂ ਉਹਨੂੰ ਜਿੰਦਾ ਜਲਾ ਦਿੱਤਾ ਜਾਂਦਾ ਸੀ। ਐਸੇ ਗ੍ਰੰਥ ਸਨ ਇਹਨਾਂ ਦੇ। ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨਾ ਹੁੰਦੇ ਤੇ ਅੱਜ ਨਾਰੀ ਦਾ ਸਨਮਾਨ ਨਾ ਹੁੰਦਾ। ਅਸੀਂ ਤਾਂ ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਸਾਡੇ ਭਗਵਾਨ ਨੇ, ਹੈਗੇ ਆ, ਰਹਿਣਗੇ, ਸਦਾ ਰਹਿਣਗੇ, ਕਿਉਂਕਿ ਜੋ ਕੁਝ ਦਿੱਤਾ ਹੈ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੀ ਦੇਣ ਹੈ। ਅੱਜ ਜੇ ਆਪਾਂ ਅੱਜ ਤੁਹਾਡੇ ਸਾਹਮਣੇ ਰੂਬਰੂ ਹੋ ਰਹੇ ਆ, ਉਹਨਾਂ ਦੀ ਦੇਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਸ਼ੋਭਾ ਨਹੀਂ ਦਿੰਦਾ ਵਾ, ਕਿਉਂਕਿ ਸਾਰੇ ਜਿਹੜਾ ਕਿ ਪੂਰੇ ਦੇਸ਼ ਦੇ ਲੋਕ ਨੇ, ਕਿਉਂਕਿ ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਭੇਜੀਦਾ, ਤੇ ਉਹਨਾਂ ਦੇ ਪ੍ਰਤੀ ਇਹਨਾਂ ਦੀ ਜਿਹੜੀ ਭਾਵਨਾ ਵਾ, ਬਹੁਤ ਗੰਦੀ ਭਾਵਨਾ ਵਾ। ਉਹ ਭਾਵਨਾ ਸਹੀ ਨਹੀਂ ਹੈ, ਕਿਉਂਕਿ ਭਾਵਨਾ ਸਹੀ ਹੋਣੀ ਚਾਹੀਦੀ। ਜਿਹੜਾ ਦੇਸ਼ ਦਾ ਭਾਵੇਂ ਉਹ ਪ੍ਰਧਾਨ ਮੰਤਰੀ ਵੀ ਹੋਵੇ, ਉਹ ਦੇਸ਼ ਦੇ ਜਿੰਨੇ ਵੀ ਸਮਾਜ ਦੇ ਲੋਕ ਨੇ, ਉਹਨਾਂ ਦੇ ਪ੍ਰਤੀ ਭਾਵਨਾ ਵਧੀਆ ਹੋਣੀ ਚਾਹੀਦੀ ਹੈ, ਪ੍ਰੇਮ ਪਿਆਰ ਹੋਣਾ ਚਾਹੀਦਾ, ਕਿਉਂਕਿ ਫੇਰ ਹੀ ਸਾਡਾ ਦੇਸ਼ ਚੱਲੇਗਾ, ਸਹੀ ਚੱਲੇਗਾ। ਜੇ ਉਹੀ ਜਾਤੀ ਪ੍ਰਥਾ ਜਿਹੜੀ ਹੈ, ਜਾਤੀਵਾਦੀ ਸਿਸਟਮ ਜਿਹੜਾ ਚੱਲਦਾ ਰਹੇਗਾ, ਤਾਂ ਸਾਡੇ ਦੇਸ਼ ਦਾ ਕਿੱਥੋਂ ਸਫਲ ਹੋਣਾ, ਦੇਸ਼ ਦੇ ਸਾਡੇ ਨੁਕਸਾਨ ਹੋਏ।
ਜੀ ਸਰ, ਮੇਰਾ ਨਾਮ ਨੱਥਾ ਸਿੰਘ, ਡਿਸਟ੍ਰਿਕਟ ਪ੍ਰੈਜ਼ੀਡੈਂਟ ਅੰਮ੍ਰਿਤਸਰ। ਅਸੀਂ ਅੱਜ ਤੁਹਾਡੇ ਚੈਨਲ ਦੇ ਰਾਹੀਂ ਸਰਕਾਰ ਦੇ ਕੰਨਾਂ ਤੱਕ ਇਹ ਪਹੁੰਚਾਉਣਾ ਚਾਹੁੰਦੇ ਹਾਂ ਕਿ ਜੋ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਬਾਬਾ ਸਾਹਿਬ ਭੀਮ ਰਾਵ ਅੰਬੇਦਕਰ ਜੀ ਦੇ ਉੱਤੇ ਟਿੱਪਣੀ ਕੀਤੀ ਆ, ਉਹਦੇ ਵਿਰੋਧ ਦੇ ਵਿੱਚ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਟਰ ਵੱਲੋਂ ਭੈਣਾਂ, ਭਰਾਵਾਂ, ਸੂਬੇ ਦੇ ਸਕੱਤਰ ਦੋ ਸਾਹਿਬਾਨ ਸਾਡੇ ਨਾਲ, ਜਿਨ੍ਹਾਂ ਨੇ ਇੱਥੇ ਸ਼ਮੂਲੀਅਤ ਕੀਤੀ ਅੱਜ ਮੰਗ ਪੱਤਰ ਦੇਣ ਦੀ। ਇਹ ਪ੍ਰੋਗਰਾਮ ਸਾਡਾ ਪੂਰੇ ਹਿੰਦੁਸਤਾਨ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਅੱਜ ਦਿੱਤੇ ਜਾ ਰਹੇ ਆ ਵੀ ਅਮਿਤ ਸ਼ਾਹ ਜੀ ਇਸ ਗੱਲ ਦੀ, ਇਸ ਤਰ੍ਹਾਂ ਇਹ ਸ਼ਬਦ ਕਹੇ ਜਿਹੜੇ, ਉਹਨਾਂ ਦੀ ਮਾਫੀ ਮੰਗਣ ਔਰ ਅੱਗੋਂ ਤੋਂ ਇਸ ਤਰ੍ਹਾਂ ਦੀਆਂ ਕੋਝੀਆਂ ਟਿੱਪਣੀਆਂ ਜਿਹੜੀਆਂ ਉਹ ਬਾਬਾ ਸਾਹਿਬ ਜੀ ਦੇ ਉੱਤੇ ਕਦੀ ਵੀ ਨਾ, ਸੁਪਨੇ ਅੰਦਰ ਵੀ ਨਾ ਕਰਨ। ਅੱਜ ਅਸੀਂ ਸ਼ਾਂਤੀਪੂਰਵਕ ਅਸੀਂ ਅੱਜ ਸੰਘਰਸ਼ਮਈ ਤਰੀਕੇ ਦੇ ਨਾਲ ਸ਼ਾਂਤ ਰਹਿ ਕੇ ਪ੍ਰਦਰਸ਼ਨ ਵੀ ਕੀਤਾ ਔਰ ਮੰਗ ਪੱਤਰ ਵੀ ਦਿੱਤਾ। ਅਗਰ ਜੇ ਉਹ ਮਾਫੀ ਨਹੀਂ ਮੰਗਦੇ ਅਮਿਤ ਸ਼ਾਹ ਜੀ, ਤੇ ਫਿਰ ਉਹਨਾਂ ਦੇ ਉੱਤੇ ਵੀ ਇਸੇ ਤਰ੍ਹਾਂ ਹੀ ਜਿੱਦਾਂ ਕਿ ਜਿਵੇਂ ਕਿ ਕੋਈ ਖਾਲਿਸਤਾਨ, ਕੋਈ ਹਿੰਦੂ ਰਾਸ਼ਟਰ ਦੇ ਨਾਂ ਤੇ ਵੱਖ-ਵੱਖ ਨਾਅਰੇ ਲਾਉਂਦਾ ਤੇ ਉਹਨਾਂ ਦੇ ਉੱਤੇ ਖਾਲਿਸਤਾਨ ਦਾ ਨਾਂ ਲੈ ਕੇ ਤੇ ਅੰਦਰ ਦਿੱਤੇ ਜਾਂਦੇ ਬੰਦੇ, ਜੇਲ੍ਹਾਂ ਦੇ ਅੰਦਰ ਬੰਦੀ ਸਿੱਖ ਬਣਾਏ ਜਾਂਦੇ ਆ। ਇਹ ਬੀਜੇਪੀ ਦੀ ਸਰਕਾਰ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਦੀ। ਇਹ ਇਸ ਤਰ੍ਹਾਂ ਦੇ ਵੱਖ-ਵੱਖ ਦੇ ਬਿਆਨ ਛੱਡਦੇ ਇਹਨਾਂ ਦੇ ਥੱਲੇ ਜਿਹੜੇ ਇਹਨਾਂ ਨੇ ਰੱਖੇ ਆ ਬ੍ਰਾਹਮਣਵਾਦੀ ਲੋਕ, ਉਹਨਾਂ ਨੂੰ ਥੱਲੇ ਛੱਡਿਆ। ਉਹ ਹਿੰਦੂ ਰਾਸ਼ਟਰ ਦੀ ਵੀ ਮੰਗ ਕਰਦੇ ਆ, ਉਹਨਾਂ ਤੇ ਐਨਐਸਏ ਕਿਉਂ ਨਹੀਂ ਲੱਗ ਰਹੀ? ਇਹ ਐਨਐਸਏ ਜਿਹੜੀ ਉਹ ਸਿਰਫ ਪੰਜਾਬ ਦੇ ਵਿੱਚ ਹੀ ਬੰਦੀ ਸਿੱਖ ਬਣਾ ਕੇ ਤੇ ਅੰਦਰ ਦਿੱਤੇ ਜਾ ਰਹੇ ਆ, ਸਜ਼ਾ ਕੱਟ ਰਹੇ ਵੀ ਲੋਕ ਜਿਹੜੇ ਉਹ ਸੰਵਿਧਾਨ ਦੀ ਉਲੰਘਣਾ ਕਰ ਰਹੇ, ਇਹ ਗੱਦੀ ਤੇ ਬੈਠੇ ਹਾਕਮ ਜਿਹੜੇ ਅੱਜ ਸੰਸਦ ਦੇ ਵਿੱਚ ਗਏ ਜਿਹੜੇ। ਇਸ ਕਰਕੇ ਅਸੀਂ ਇਹ ਸੰਘਰਸ਼ ਸਾਡਾ ਅੱਜ ਜਿਹੜਾ ਸੀ, ਇਹ ਬਾਬਾ ਸਾਹਿਬ ਜੀ ਦੇ ਅਪਮਾਨ ਕਰਨ ਦੇ ਉੱਤੇ ਅਸੀਂ ਇਹ ਸੰਘਰਸ਼ ਕੀਤਾ। ਇਹ ਤੋਂ ਅੱਗੇ ਜੋ ਦੇਸ਼ ਦੇ ਵਿੱਚ ਬਹੁਤ ਗਲਤ ਰੁਝਾਨ, ਅਤਿਆਚਾਰ, ਭ੍ਰਿਸ਼ਟਾਚਾਰ, ਰਿਜ਼ਰਵੇਸ਼ਨਾਂ ਖਤਮ ਕਰਨ ਦਾ, ਪ੍ਰਾਈਵੇਟ ਕਰਨਾ, ਬੇਰੁਜ਼ਗਾਰੀ ਫੈਲਾਉਣਾ, ਇਹ ਸਭ ਕੁਝ ਦੇ ਉੱਤੇ ਬੀਐਸਪੀ ਵੱਲੋਂ ਜੋ ਸਾਨੂੰ ਸਾਡੇ ਸੈਂਟਰ ਵੱਲੋਂ ਪਾਰਟੀ ਭੈਣ ਜੀ ਕੁਮਾਰੀ ਮਾਇਆਵਤੀ ਜੀ, ਸੂਬੇ ਦੇ ਸਾਡੇ ਪ੍ਰਧਾਨ ਕਰੀਮਪੁਰੀ ਸਾਹਿਬ, ਸੂਬਾ ਸਕੱਤਰ, ਪੂਰੀ ਸੂਬੇ ਦੀ ਲੀਡਰਸ਼ਿਪ ਜੋ ਜ਼ਿਲ੍ਹਿਆਂ ਨੂੰ ਹੁਕਮ ਕਰੇਗੀ ਅਗਲਾ, ਉਹਦੇ ਤੇ ਅਸੀਂ ਪਹਿਰਾ ਦਿਆਂਗੇ ਠੋਕ ਕੇ। ਇਹ ਬਾਬਾ ਸਾਹਿਬ ਜੀ ਅਮਰ ਰਹੇ ਦੇ ਨਾਅਰੇ ਜਿਹੜੇ ਉਹ ਲੱਗਦੇ ਰਹਿਣਗੇ। ਬਾਬਾ ਸਾਹਿਬ ਜੀ ਦੇ ਸਨਮਾਨ ਲਈ ਸਾਡਾ ਜੀਵਨ ਜਿਹੜਾ ਉਹ ਕੁਰਬਾਨ ਹੈ।